ਚੰਡੀਗੜ੍ਹ ਪੁਲਿਸ ਨੂੰ ਕੁੜੀ ਦੀ ਬਾਹ ਖਿੱਚਣੀ ਪੈਣੀਗੀ ਕੁੜੀ ਦੀ ਹਾਲਤ ਖਰਾਬ ਆਓ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਦੇ ਵਿਦਿਆਰਥੀ ਨੇ ਜਿਹੜੇ ਅੰਦਰ ਜਾਣਾ ਚਾਹੁੰਦੇ ਨੇ ਦੇਖੋ ਅੰਦਰ ਆਓ ਬਾਈ ਇਹ ਜਿਹੜੇ ਵਿਦਿਆਰਥੀ ਨੂੰ ਜਾਣ ਦਿੱਤਾ ਜਾ ਰਿਹਾ ਬਾਹਰ ਤੁਸੀਂ ਕੀ ਮਨਾ ਕਰ ਸਕਦੇ ਹੋ ਸਾਨੂੰ ਅੰਦਰੋਂ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਕੋਈ ਗੱਲ ਨਹੀਂ ਤਾਂ ਕੋਈ ਬਾਹਰਲੇ ਬੋਲੇ ਸੀ ਜਾਂਗੇ ਅੰਦਰ ਸਾਨੂੰ ਵੀ ਜਾਣ

ਆਈ ਕਾਟ ਦਰਚੋਂ ਰੋਕੜ ਦਆਉਟਰ ਹੈਗਾ ਜਿਹਨਾਂ ਨੂੰ ਪਹਿਚਾਣ ਪੱਤਰ ਹੈ ਆਈ ਕਾਟ ਤੋਂ ਹੁਣ ਨਾ ਅਸੀਂ ਇਹਨਾਂ ਸਿਰੀ ਰੋਕ ਰਹੇ ਇਹਨਾਂ ਨੂੰ ਸੰਗਤਾਂ ਕਰਿਓ ਆ ਦੇ ਪਹਿਚਾਣ ਪੱਤਰ ਜੀਨਾਂ ਨੂੰ ਵੀ ਨਹੀਂ ਜਾਣ ਦਊਂਗੇ ਅੰਦਰ ਹੁਣ ਜਾਨ ਤੋਂ ਹੁਣ ਸਾਨੂੰ ਦੇਖੋ ਲੋ ਗੇਟ ਖੋਲੋ 1 ਨੰਬਰ ਤੇ ਨਹੀਂ ਇੱਥੇ ਜਾਣਦੇ ਜੀ ਬੀ ਨੇ ਤਾਂ ਵਿਦਿਆਰਥੀ ਨੇ ਇਹਦੇ ਅੰਦਰ ਜਾ ਸਕਦੇ ਨੇ ਇਹਨਾਂ ਤੋਂ ਤਾਂ ਇਹ ਅੰਦਰ ਲੈਣ ਆਈ ਡੀ ਕਾਰਡ ਲੈ ਲੋ ਆਈ ਡੀ ਕਾਰਡ ਦਿਖਾ ਦਿਓ ਹਾਂ ਜੀ ਆਈ ਡੀ ਕਾਰਡ ਹਾਂ ਆਈ ਕਾਟ ਆਈ ਡੀ ਦੇਖੋ ਆਈ ਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਤਸਵੀਰ ਆ ਜਿਹੜੀ ਤੁਹਾਨੂੰ ਇਹ ਜਦ ਸਾਡੇ ਕੋਲ ਸਾਰੇ جان دو پلیس ہن گیٹ کھولو ہم نہیں جائیں گے ہمیں وہاں سے جانے دو جب یہ گیٹ کھلا ہے اپ کیوں نہیں کھول رہے ہو ہمیں اندر جانے کے لیے تینتے بھی پولیس ہے جب میں پولیس ہوتا تھا جب میں بہت برا حال ہے تے اتھے ہی بہت برا لے کیوں نہیں جانتے گیٹ نمبر 1 تے بھی پولیس ہوں گے نے زیادہ کہہ رہے کہ گیٹ نمبر 1 تے جاؤ میڈم ਤੁਸੀਂ ائی ڈی کارڈ مانگیا سی دکھاتا اگلی نے ہن کیوں نہیں جانتے ہو سانو جان دو ہن کی ہن વિદ્યાર્થી دی پابندی ہو گئی یونیورسٹی دی انٹری دی نہیں نہیں سب વિદ્યાર્થી کوئی نہیں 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 سر میں تا جان دے رہی ہیں میں تا نہیں روک رہی ہیں کاہو پھر کھلاؤ گیٹ تے تھوڑی نہیں سن دے اے ਨੇ ਸਾਰੇ ਐਸਐਚ ਨੂੰ ਅੱਗੇ ਕਰੋ ਡੀਐਸਪੀ ਨੇ ਉਹਨਾਂ ਨੇ ਰੋਕੇ ਬੁਲਾਓ ਨਾ ਤੁਹਾਨੂੰ ਦਿੱਥੇ ਖੜਾਇਆ ਇੱਥੇ ਡਿਊਟੀ ਤੇ ਨਾ ਬੁਲਾਓ ਸਰ ਨੂੰ ਬੁਲਾਓ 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 ਸਰ ਨੂੰ ਇੱਕ ਜਿਹੜੀ ਚਿੱਠੀ ਜਾ ਰਹੀ ਹੈ ਉਸ ਦੇ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਿਸੇ ਸੀ ਉਹਨਾਂ ਦੇ ਪਛਾਣ ਪੱਤਰ ਹੋਗੇ ਸੀ ਜਾਣ ਦਾ ਕੇਵਨ ਸਾਨੂੰ ਫੋਨ ਕਰੋ ਗੇਟ ਨੰਬਰ ਜਿਹੜੀ ਇਹ ਦੋ ਦੀ ਇਹ ਤਸਵੀਰ ਮਾਫ ਕਰਨਾ ਤਿੰਨ ਦੀ ਤਸਵੀਰ ਹੈ ਜਿੱਥੇ ਕੀ ਇਸ ਸਮੇਂ ਜਿਹੜਾ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਨਜ਼ਰ ਆ ਰਿਹਾ ਹੈ ਦਾ 2 ਨੰਬਰ ਗੇਟ ਤੇ ਬਹਿਸ ਵੀ ਹੋਈ ਆ ਪੁਲਿਸ ਦੇ ਨਾਲ ਜਿੱਥੇ ਕਿ ਵਿਦਿਆਰਥੀਆਂ ਦੀ ਐਂਟਰੀ ਤੇ ਵੀ ਪਾਬੰਦੀ ਲਗਾ ਦਿੱਤੀ ਆ ਕੁਝ ਵਿਦਿਆਰਥੀਆਂ ਜਿਨ੍ਹਾਂ ਦੇ ਵੀ ਆਈਡੀ ਕਾਰਡ ਵੀ ਹੈ ਪੰਜਾਬ ਯੂਨੀਵਰਸਿਟੀ ਦਾ ਇੱਥੇ ਪੜ੍ਹਦੇ ਨੇ ਪਰ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਕੋਲ ਪਛਾਣ ਪੱਤਰ ਹੈ ਜੀ ਨਹੀਂ ਸਰ ਆਈਡੀ ਕਾਰਡ ਵਾਲੇ ਵੀ ਰੋਕੋਗੇ ਹੁਣ ਵਿਦਿਆਰਥੀਆਂ ਨੂੰ ਹੈਲੋ ਹੈਲੋ ਇਸ ਤਰ੍ਹਾਂ ਦਾ ਹੁਕਮ ਹੈ ਤੁਹਾਡੇ ਕੋਲ ਕੋਈ ਅਥਾਰਟੀ ਹੈ ਬਿਲਕੁਲ ਇੱਥੇ ਤਾ ਬਿਲਕੁਲ ਅਧਿਕਾਰੀਆਂ ਨੂੰ ਕੋਈ ਜਵਾਬ ਨਹੀਂ ਆ ਰਿਹਾ ਕੁੜੀ ਇਸ ਸਮੇ ਗੇਟ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਜਿਸ ਸਮੇ ਜਿਹੜੀ ੱਤਕਾ ਕੀਤਾ ਜਾ ਰਿਹਾ ਮੈਡਮ ਕਿਵੇਂ ਰੋਕ ਸਕਦੇ ਤੁਸੀਂ ਨਾਲ ਵੈਡੀ ਕਾਰਡਾ ਕਿਵੇਂ ਰੋਕ ਸਕਦੇ ਹੋ ਵੈਡੀ ਕਾਰਡਾ ਨੇ ਕੋਈ ਨਹੀਂ ਕੋਈ ਦੇਖੋ ਕਿਹਨੇ ਕੋਲ ਐਡੀ

ਬਾਤ ਬਾਤ ਛੱਡ ਨਹੀਂ ਛੋੜੂਗਾ ਬਾਤ ਕਰੀਏ ਜਾ ਰਹੇ ਵਿਦਿਆਰਥੀਆਂ ਨਾਲ ਦੇਖੋ ਨਾ ਦੇ ਉੱਤੇ ਇਹ ਕਿਸ ਤਰ੍ਹਾਂ ਦੇ ਨਾਲ ਕੰਬਦੀਆਂ ਲਗਾਈਆਂ ਜਾ ਰਹੇ ਨੇ ਉਸ ਦੇ ਬਾਅਦ ਮੈਂ ਗੇਟ ਤੇ ਚਲੀ ਜਾ ਮੇਨ ਗੇਟ ਤੇ ਚਲੀ ਜਾ ਮੈਂ ਚਲੀ ਜਾ ਚਲੀ ਜਾਉਂਗਾ ਦੇਖ ਖੁਲਵਾ ਦੇ ਆ ਜਾ ਨਹੀਂ ਆ ਜਾ ਯਾਰ ਖੁਲਵਾ ਦੇਗੇ ਮੈਡਮ ਬਣਾ ਕੇ ਕੰਦਾ ਕਰ ਲੱਪੜੇ ਵਿਦਿਆਰਥੀ ਕਿੰਨੀ ਤਵੀਂ ਤਾਂ ਖੁੱਲੇ ਦੇਣਗੇ ਕਿਉਂ ਕਿ ਚੱਪੜ ਕੇ ਗੇਟ ਖੋਲ ਹੀ ਦੇਉਗੇ ਆ ਜਾ ਖੁੱਲ ਜਾ ਜਾ ਖੁਲਵਾ ਦੇਣਗੇ ਖੁਲਵਾ ਦੇਰ ਖੋਲ ਦੇਂਗੇ ਆ ਜਾ ਖੋਲ ਚੱਲੋ ਆ ਜਾ ਖੁਲਵਾ ਦੇਣਗੇ ਆ ਆਜਾ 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 ਬੇਟਾ ਆਈਏ ਰੋਕਾ ਕੋਈ ਨਹੀਂ ਨੋਖਲੋ ਖੋਲਵਾ ਦਿੰਦੇ ਆ ਬਿਲਕੁਲ ਹੁਣ ਵਿਦਿਆਰਥੀ ਨੂੰ ਇਹ ਪ੍ਰੋਸਾ ਦਿੱਤਾ ਗਿਆ ਕਿ ਅਸੀਂ ਗੇਟ ਆ ਜਿਹੜਾ ਅਸੀਂ ਖੋਲ ਰਹੇ ਆ ਤਾਂ ਜਿਹੇ ਦੇ ਵਿੱਚ ਹੰਗਾਮਾ ਜਿਹੜਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਤਾਂ ਸਾਹਮਣੇ ਹੋਏ ਵਿਦਿਆਰਥਣ ਜਿਹੜੀ ਲਗਾਤਾਰ ਜਦੋਂ ਜਹਿਦ ਕਰ ਰਹੀ ਹੈ ਕਿ ਸਾਨੂੰ ਗੇਟ ਦੇ ਅੰਦਰ ਦਾਖਲ ਤਾਂ ਹੋਣ ਦੋ ਸਾਡੇ ਕੋਲ ਤਾਂ ਆਈਡੀ ਕਾਰਡ ਨੇ ਤਾਂ ਜਿਹੜੀ ਤੁਸੀਂ ਅੰਦਰ ਅੰਦਰ ਤੁਹਾਡੇ ਤੁਸੀਂ ਹੋਸਟਲ 'ਚ ਰਹਿੰਦੇ ਹੋ ਜਾਂ ਕੋਈ ਹੋਸਟਲ ਟੋਟਾ ਹੋਸਟਲਰ ਤੁਹਾਨੂੰ ਹੋਸਟਲ ਵੀ ਨਹੀਂ ਜਾਣ ਦੇ ਰਹੇ ਨਹੀਂ ਜਾਣ ਦੇ ਰਹੇ ਕਿਉਂ ਨਹੀਂ ਜਾਣ ਦੇ ਰਹੇ ਪੁੱਛੋ ਇਹਨਾਂ ਨੂੰ ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ ਦਿਖਾ ਦਿਓ ਥੋੜਾ ਜਿਹਾ ਦੇਖੋ ਇਹਨਾਂ ਨੇ ਵੀ ਆਈਡੀ ਕਾਰਡ ਦਿੱਤਾ ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ ਤੇ ਹੁਣ ਇਹਨਾਂ ਨੇ ਕਿਹਾ ਕਿ ਮੈਂਨ ਗੇਟ ਖੋਲ੍ਹ ਲੇ ਜਾਂਗਾ ਪਰ ਇਹ ਮੈਨ ਗੇਟ ਵੀ ਨਹੀਂ ਖੋਲ੍ਹ ਰਹੇ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ ڈاکੂ ਹੁੰਦਾ ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ ਬਹੁਤ ਜ਼ਿਆਦਾ ਸਾਨੂੰ ਕਿਉਂ ਤੰਗ ਕਰਿਆ ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨੇ ਇਹਨਾਂ ਸਮਾਨ ਨੇ ਹੁਣ ਅਸੀਂ ਕਿੱਥ ਤੁਸੀਂ ਘਰ ਤੋਂ ਆਇਓ ਕਿੱਥੋਂ ਕਿੱਥੇ ਘਰ ਤੋਂ ਆਇਓ ਮੈਂ ਕਿੱਥੋਂ ਕਿਹੜੇ ਲਾਕੇ ਜਾਨਾ ਅਨੰਦਪੁਰ ਸਾਹਿਬ ਦੀ ਹਾਂ ਅਨੰਦਪੁਰ ਸਾਹਿਬ ਤੋਂ ਆਇਆ ਹਾਂ ਜੇ ਇਕੱਲੇ ਹੋਵਾਂਗੇ ਉਰੇ ਆ ਕੇ ਫੇਰ ਤਾਂ ਮੇਰੇ ਮੈਂ 5 ਵਜੇ ਤੇ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਟਿੱਕੇ ਕਰੇ ਕਿ ਮੇਨ ਗੇਟ ਖੋਲੇ ਜਗ ਮੇਨ ਗੇਟ ਵੀ ਨਹੀਂ ਖੁੱਲ ਰਿਹਾ ਹੈ ਹੂੰ ਬਿਲਕੁਲ ਤਾਂ ਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ ਤਾਂ ਸਰ ਹੁਣ ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਆ ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਕੀ ਉਹਨਾਂ ਦੇ ਪਰ ਪਾਬੰਦੀ ਆਈਡੀ ਕਾਰਡ ਪੰਜ ਮਿੰਟ ਦੀ ਚੱਲੀ ਹੋਈਆਂ ਅੰਦਰ ਦਾ ਹੋਸਟਲ ਨਹੀਂ ਉਹਨਾਂ ਦਾ ਕਾਰਡ ਦੇਖ ਕੇ ਅਮਜਾ ਜਿਨ ਕੋ ਜੋ ਯੂਨੋਸ ਦੀ ਕਾਰਡ ਦੇਖ ਲਓ ਨਾ ਇਹਨਾਂ ਦਾ ਪੈਰ ਮੈਂ ਇਸ ਬਤ ਨਾ ਕਰੂੰ ਕਰੋ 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 ਵੀ ਵਿਲ ਟੇਕ ਡਿਸੀਜਨ ਜੀ ਲੈ ਲੇਗੇ ਡਿਸੀਜਨ ਲੈ ਲੇਗੇ ਉਸ ਵਿੱਚ ਸਰ ਕਿੰਨੇ ਟਾਈਮ ਚ ਸਰ ਹਾਂ ਵੀ ਲੈ ਕਿੰਨੇ ਕਿੰਨੇ 2 ਉਹਨੂੰ 1.5 2 ਘੰਟੇ ਹੋ ਗਏ ਉਹ ਡਿਸੀਜਨ ਸਰ ਅਸੀਂ ਕਿਉਂ ਹਟਾਂਗੇ ਅਸੀਂ ਦਿਖਾਵਾ ਕਿ ਹਦਾਇਤ ਹੈ ਅਸੀਂ ਕਿਉਂ ਹਟਾ ਦੇ ਰਹੇ ਹਾਂ ਜੇ ਇਸ ਤਰ੍ਹਾਂ ਨਹੀਂ ਵੀ ਡੈਟੀ ਕੱਟ ਵਾਲੇ ਵਿਦਿਆਰਥੀ ਨੂੰ ਵੀ ਰੋਕ ਲਓ ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ ਕੋਈ ਹਦਾਇਤ ਮਿਲੀ ਹੈ ਤੁਹਾਨੂੰ ਦੇਖ ਲੈਂਗੇ ਅਸੀਂ ਇਸੀ ਨੂੰ ਤਾਂ ਬਿਲਕੁਲ ਇੱਕ ਵਾਰ ਫੇਰ ਹੰਗਾਮਾ ਜਿਹੜਾ 2 ਨੰਬਰ ਗੇਟ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ ਤਾਂ ਵਿਦਿਆਰਥੀ ਲਗਾਤਾਰ ਜਿੱਦ ਕਰ ਰਹੇ ਕਿ মিডিਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ ਫੇਰ ਅਸੀਂ ਜਾਣ ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਬਸਾਈਡ ਤੇ ਅਸੀਂ ਫੇਰ ਸਾਨੂੰ ਪਿੱਛੇ ਨੂੰ ਕਰ ਰਹੇ ਨੇ ਜੇ ਲੰਗਾਓਗੇ ਜੀ ਜੇ ਅਸੀਂ ਹਟ ਜਾਾਂਗੇ ਲੰਗਾਓਗੇ ਸਮੇਂ ਦੋ ਨੰਬਰ ਗੇਟ ਤੇ ਹੰਗਾਮਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਤਾਂ ਅਜੇਹੇ ਦੇ ਵਿੱਚ ਤਸਵੀਰ ਆ ਜਿਹੜੀ ਜ਼ਰੂਰ ਨਜ਼ਰ ਆ ਰਹੀ ਹੈ ਤਾਂ ਵੱਡੇ ਹੰਗਾਮੇ ਤੋਂ ਬਾਅਦ ਵੱਡੀ ਜਿੱਤ ਵਿਦਿਆਰਥੀ ਦੀ ਹੋਈ ਆ ਕਿ ਜਦੋਂ ਹੁਣ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਤਾਂ ਹੁਣ ਗੇਟ ਖੋਲਣ ਦੀ ਗੱਲ ਅਧਿਕਾਰੀ ਕਹਿ ਰਹੇ ਨੇ ਜੇਕਰ ਹੰਗਾਮੇ ਤੋਂ ਪਹਿਲਾਂ ਹੀ ਇਹ ਗੇਟ ਖੋਲ੍ਹ ਦਿੰਦੇ ਤਾਂ ਇਹਨਾਂ ਦੀ ਵੀ ਬਚਦੀ ਸੀ ਤਾਂ ਵਿਦਿਆਰਥੀ ਵੀ ਆਪਣਾ ਅੰਦਰ ਚੱਲਿਆ ਜਾਂਦਾ ਤਾਂ ਅਜੇਹੇ ਦੇ ਵਿੱਚ ਹੁਣ ਘਟੋ-ਘਟ ਇੱਕ ਘੰਟੇ ਦੇ ਹੰਗਾਮੇ ਤੋਂ ਬਾਅਦ ਇਹ ਗੇਟ ਖੋਲ੍ਹਿਆ ਜਾ ਰਿਹਾ ਵਿਦਿਆਰਥੀ ਦੇ ਕੋਲ ਆਈਡੈਂਟੀ ਕਾਰਡ ਸੀ ਫਿਰ ਵੀ ਨਹੀਂ ਅੰਦਰ ਜਾਣ ਦਿੱਤਾ ਗਿਆ ਤਾਂ ਜਿਹੇ ਦੇ ਵਿੱਚ ਹੁਣ ਗੇਟ ਖੋਲਿਆ ਗਿਆ ਕਿਸ ਤਰੀਕੇ ਨਾਲ ਦੇਖੋ ਗੇਟ ਖੋਲਿਆ ਇਹਨਾਂ ਨੇ ਲੰਦਾ ਜਾ ਰਿਹਾ ਹੈ ਬਿਲਕੁਲ ਇਸ ਵਕਤ ਤਸਵੀਰ ਉਸ ਤੋਂ ਸਾਹਮਣੇ ਦਾ ਬਿਲਕੁਲ ਦੇਖੋ ਹੁਣ ਹੰਗਾਮੇ ਤੋਂ ਬਾਅਦ ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਬਸਾਈਡ ਤੇ ਅਸੀਂ ਫਿਰ ਸਾਨੂੰ ਪਿੱਛੇ ਨੂੰ ਕਰ ਰਹੇ ਨੇ ਤੁਸੀਂ ਮੰਗਾਓਗੇ ਜੀ ਜੇ ਅਸੀਂ ਹਟ ਜਾਾਂਗੇ ਲੰਦਾਓਗੇ ਸਾਨੂੰ ਲੰਦਾਓਗੇ ਜੇ ਅਸੀਂ ਸਮੇਂ 2 ਨੰਬਰ ਗੇਟ ਤੇ ਹੰਗਾਮਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਤਾਂ ਅਜਿਹੇ ਦੇ ਵਿੱਚ ਤਸਵੀਰ ਹੈ ਜਿਹੜੀ ਜਰੂਰ ਨਜ਼ਰ ਆ ਰਹੀ ਹੈ ਤਾਂ ਵੱਡੇ ਹੰਗਾਮੇ ਤੋਂ ਬਾਅਦ ਵੱਡੀ ਜਿੱਤ ਵਿਦਿਆਰਥੀ ਦੀ ਹੋਈ ਆ ਕਿ ਜਦੋਂ ਹੁਣ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਤਾਂ ਹੁਣ ਗੇਟ ਖੋਲਣ ਦੀ ਗੱਲ ਅਧਿਕਾਰੀ ਕਹਿ ਰਹੇ ਨੇ ਜੇਕਰ ਹੰਗਾਮੇ ਤੋਂ ਪਹਿਲਾਂ ਹੀ ਇਹ ਗੇਟ ਖੋਲ ਦਿੰਦੇ ਤਾਂ ਇਹਨਾਂ ਦੀ ਵੀ ਬਚਦੀ ਸੀ ਤਾਂ ਵਿਦਿਆਰਥੀ ਵੀ ਆਪਣਾ ਅੰਦਰ ਚੱਲਿਆ ਜਾਂਦਾ ਤਾਂ ਅਜਿਹੇ ਦੇ ਵਿੱਚ ਹੁਣ ਕਟੋਕਾ ਟਿਕ ਇੱਕ ਘੰਟੇ ਦੇ ਹੰਗਾਮੇ ਤੋਂ ਬਾਅਦ ਇਹ ਗੇਟ ਖੋਲਿਆ ਜਾ ਰਿਹਾ ਵਿਦਿਆਰਥੀ ਦੇ ਕੋਲ ਆਈਡੈਂਟੀਟੀ ਕਾਰਡ ਸੀ ਫਿਰ ਵੀ ਨਹੀਂ ਅੰਦਰ ਜਾਣ ਦਿੱਤਾ ਗਿਆ ਤਾਂ ਅਜਿਹੇ ਦੇ ਵਿੱਚ ਹੁਣ ਗੇਟ ਖੋਲਿਆ ਗਿਆ ਕਿਸ ਤਰੀਕੇ ਨਾਲ ਦੇ ਦੋ ਗੇਟ ਖੋਲ੍ਹਿਆ ਉਹਨਾਂ ਨੇ ਅੰਦਰ ਨਹੀਂ ਜਾ ਰਿਹਾ ਤਾਂ ਬਿਲਕੁਲ ਇਸ ਵਕਤ ਤਸਵੀਰ ਉਸਟੂਡੈਂਟ ਦਾ ਬਿਲਕੁਲ ਦੇਖੋ ਹੁਣ